Guys, welcome back to my vlog channel. ਅੱਜ ਵੱਜ ਗਏ ਆ 7 ਕੀ ਆਪਾਂ ਲੇਟ ਕਰਨ ਲੱਗੇ ਆ ਕਿਉਂਕਿ ਅੱਜ ਪੂਰਾ ਦਿਨ ਪੜ੍ਹ ਰਹੇ ਸੀ ਆਪਾਂ। ਕੱਲ੍ਹ ਨੂੰ ਆਪਣਾ ਪੇਪਰ ਆ ਜੀ, ਤਾਂ ਕਰਕੇ ਹੁਣ ਆਪਾਂ ਚੱਲਾਂਗੇ ਸਟੇਸ਼ਨਰੀ ਦਾ ਸਮਾਨ ਲੈਣ ਤੇ ਗੁਰਦੁਆਰਾ ਸਾਹਿਬ। ਤੁਹਾਨੂੰ ਟਾਈਮ ਦਿਖਾ ਦਿੰਦਾ ਜੀ, 7 ਵੱਜ ਗਏ ਆ। ਚੱਲਦੇ ਆਪਾਂ ਜੀ ਗੁਰਦੁਆਰੇ ਦੇ ਰਾਹ ਤੇ। ਹਾਂਜੀ ਜੀ, ਮੇਰਾ ਦੋਸਤ ਵੀ ਨਾਲ ਆਇਆ ਹੋਇਆ ਜੀ। ਹੁਣ ਆਪਾਂ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਹਾਂ, ਮੇਰਾ ਦੋਸਤ ਅਰੇ ਪੂਰਾ ਹਨੇਰਾ ਹੋਇਆ ਪਿਆ। ਤੇ ਮੇਰਾ ਫਰੈਂਡ। ਹਾਂਜੀ।
ਗੁਰਦੁਆਰੇ ਤੋਂ ਮੱਥਾ ਟੇਕ ਕੇ ਫਿਰ ਚੱਲਦੇ ਹਾਂ।
ਚੱਲਦੇ ਹਾਂ ਬਸ।
ਅੰਦਰ ਜਾ ਕੇ ਮਿਲਦੇ ਆ ਫਿਰ।
ਅੰਦਰ ਜਾ ਕੇ ਮਿਲਦੇ ਆ ਜੀ।
ਅੰਦਰ ਅਲਾਉਡ ਨਹੀਂ ਹੈ ਵੀਡੀਓ ਬਣਾਉਣਾ। ਬਣਾ ਲਾਂਗੇ ਪਰ ਆਪਾਂ ਫਿਰ।
ਆ ਦੇਖ, ਆ ਦੇ ਆਪਾਂ, ਆ ਦੇ ਦੇਖੋ ਜੀ ਦਰਬਾਰ ਸਾਹਿਬ। ਹੁਣ ਆਪਾਂ ਆ ਗਏ ਆ ਜੀ ਗੁਰਦੁਆਰੇ ਮੱਥਾ ਟੇਕ ਕੇ। ਉੱਥੇ ਆਪਾਂ ਨੇ ਘੱਟ ਵਲੌਗ ਕੀਤਾ ਕਿਉਂਕਿ ਸੰਗਤ ਬੈਠੀ ਸੀ ਨਾ ਉੱਥੇ ਜੀ।
ਵੀਡੀਓ ਬਣਾਉਣ
ਤੁਹਾਨੂੰ ਦਿਖਾ ਦਿੰਦੇ ਆ ਜੀ, ਉੱਥੇ ਵੀਡੀਓ ਸਿੱਧਾ ਬੋਰਡ ਲੱਗਿਆ ਹੋਇਆ ਸੀ, ਵੀਡੀਓ ਨਾ ਬਣਾਓ ਜੀ, ਤਾਂ ਕਰਕੇ ਅਸੀਂ ਵੀਡੀਓ ਨਹੀਂ ਬਣਾਈ।
ਸਟੇਸ਼ਨਰੀ ਦੀ ਬੁੱਕ।
ਹੁਣ ਜੀ ਆਪਾਂ ਚੱਲੇ ਆ ਸਟੇਸ਼ਨਰੀ ਲੈਣ।
ਉੱਥੇ ਜਾ ਕੇ ਮਿਲਦੇ ਆ।
ਉੱਥੇ ਜਾ ਕੇ ਮਿਲਦੇ ਆ ਜੀ ਆਪਾਂ।
Bye, Tata.
Okay bye Tata, ਉੱਥੇ ਜਾ ਕੇ ਮਿਲਦੇ ਆ। ਆਪਾਂ ਆਏ ਆ ਸਟੇਸ਼ਨਰੀ ਦੀ ਦੁਕਾਨ ਤੇ, ਇੱਥੇ ਹੈਗੀ ਆ ਚਮਨ ਬੁੱਕ ਸਟਾਪ। ਤੁਹਾਨੂੰ ਸਟੇਸ਼ਨਰੀ ਲੈ ਕੇ ਤੇ ਬਾਹਰ ਮਿਲਦੇ। ਆਪਾਂ ਨੇ ਲੈ ਲਈ ਜੀ ਸਟੇਸ਼ਨਰੀ, ਹੁਣ ਆਪਾਂ ਚੱਲਦੇ ਆ ਘਰੇ। ਪਹਿਲਾਂ ਹਾਂ ਸੱਚ, ਹਾਂਜੀ, ਪਹਿਲਾਂ ਆਪਾਂ ਨੇ ਮੈਡੀਕਲ ਤੇ ਜਾਣਾ, ਡੈਡੀ ਨੇ ਮਾੜੇ ਸਮਾਨ ਮੰਗਾਇਆ ਸੀ ਮੈਡੀਕਲ।
ਓਕੇ, ਫਿਰ ਤੁਹਾਨੂੰ ਘਰੇ ਜਾ ਕੇ ਮਿਲ
ਆ ਗਏ ਸੀ ਘਰੇ। ਆਹ ਡੈਡੀ ਆ ਜੀ। ਆਪਾਂ ਹੁਣ ਆ ਗਏ ਸੀ ਘਰੇ। ਹੁਣ ਆਪਾਂ ਜੀ ਰੋਟੀ ਰੋਟੀ ਖਾਵਾਂਗੇ। ਆਪਾਂ ਵਲੌਗ ਕੰਟੀਨਿਊ ਕਰਾਂਗੇ ਕੱਲ੍ਹ ਸ਼ਾਮ ਦੇ 6 ਵਜੇ ਤੱਕ ਕੰਟੀਨਿਊ ਰੱਖਾਂਗੇ ਜੀ। ਆ ਗਿਆ ਜੀ ਆਪਣਾ ਡਿਨਰ। ਹੁਣ ਆਪਾਂ ਖਾ ਕੇ ਬਸ ਸੌਣਾ ਵਾ, ਫਿਰ ਆਪਾਂ ਸਵੇਰੇ ਕੰਟੀਨਿਊ ਕਰਾਂਗੇ। ਦੇਖੋ ਮੇਰਾ ਡਿਨਰ ਆ, ਮੇਰੀ ਫੇਵਰੇਟ ਚਟਣੀ ਬਣਾਈ ਅੱਜ ਮੰਮੀ ਨੇ, thank you mummy. ਹਾਂ ਦੇਖੋ ਜੀ, ਬਾਹਲੀ ਸੋਹਣੀ, ਮੇਰੀ ਫੇਵਰੇਟ ਆ ਜੀ। ਹੈਲੋ ਗਾਇਜ਼, ਹੁਣ ਆਪਾਂ ਹੋ ਗਏ ਜੀ ਰੈਡੀ। ਅੱਜ ਸਵੇਰੇ ਆਪਣਾ ਪੇਪਰ ਸੀ, ਤਾਂ ਕਰਕੇ ਆਪਾਂ ਨੇ ਹਜੇ ਵਲੌਗ ਨਹੀਂ ਕੀਤਾ ਸਵੇਰ ਦਿਆਂ ਤੋਂ। ਅੱਜ ਵੱਜ ਗਿਆ 3 ਵੱਜ ਗਏ ਆ ਜੀ। ਹੁਣ ਆਪਾਂ ਚੱਲਦੇ ਆ ਜੀ ਮੋਟਰ ਤੇ, ਮੋਟਰ ਤੇ ਨਾਲ ਡੈਡੀ ਦੇ ਕੰਮ ਕਰਾਉਣਾ ਵਾ ਜੀ। ਚਲੋ ਮੋਟਰ ਤੇ ਚੱਲਦੇ ਆ ਜੀ, ਆਪਾਂ ਸਾਈਕਲ ਤੇ ਚੱਲਾਂਗੇ ਜੀ ਨਾਲੇ। ਆਪਾਂ ਚੱਲੇ ਸੀ ਮੋਟਰ ਤੇ। ਆ ਦੇਖੋ, ਮੇਰੇ ਦੋਸਤ ਨੇ ਮੈਨੂੰ ਹਾਕ ਮਾਰ ਲਈ ਆ। ਹੁਣ ਆ ਮੂੰਹ ਲੁਕਾਉਂਦਾ, ਸੰਗਦਾ ਬਾਈ। ਆ ਵਾ ਉਹ ਸ਼ਖਸ, ਆਹ ਦੇ ਮੁੰਡਾ ਸਾਈਕਲ ਹੀ ਚਲਾਉਂਦਾ ਵਾ। ਹਾਂਜੀ, ਹੁਣ ਆਪਾਂ ਚੱਲਦੇ ਆ ਮੋਟਰ ਤੇ, ਡੈਡੀ ਨਾਲ ਕੰਮ ਕੁਮ ਕਰਾਵਾਂਗੇ। ਦਮਾਲਾ ਜੀ ਮੈਂ ਦੋ ਕੁ ਦਿਨਾਂ ਪਹਿਲਾਂ ਹੀ ਸਿੱਖਿਆ ਸੀ। ਇਹ ਦੇਖ ਲਓ ਕਿੰਨਾ ਸੋਹਣਾ ਬੰਨ੍ਹਣ ਲੱਗ ਗਿਆ।
ਵਲੌਗ 'ਚ ਵੈਸੇ ਹੀ ਮੈਂ ਦਮਾਲੇ ਹੀ ਬੰਨ੍ਹਦਾ ਹੁੰਦਾ। ਹਾਂ, ਵੀਡੀਓ ਤੋਂ ਹੀ ਸਿੱਖਿਆ ਸੀਗਾ ਮੈਂ YouTube ਤੋਂ। ਹੋਰ ਫਿਰ ਜੀ, ਹਵਾ ਬਹੁਤ ਚੱਲ ਰਹੀ ਆ ਅੱਜ ਵੀ। ਰਾਤ ਆਪਾਂ ਸਟੇਸ਼ਨਰੀ ਦਾ ਸਮਾਨ ਲੈਣ ਆਏ ਸੀਗੇ ਤੇ ਗੁਰਦੁਆਰੇ ਵੀ ਗਏ ਸੀਗੇ। ਆ ਗਈ ਜੀ ਆਪਣੀ ਮੋਟਰ, ਤੁਹਾਨੂੰ ਦਿਖਾਉਂਦੇ ਹਾਂ ਮੋਟਰ। ਆਹ ਸਾਈਕਲ ਹੀ ਹੈ ਜੀ ਆਪਣੀ, ਉਹ ਮੋਟਰ ਆ ਗਈ ਆਪਣੀ। ਉੱਥੇ ਡੰਗਰ ਡੁੰਗਰ ਹੁੰਦੇ ਆ, ਡੈਡੀ ਕੰਮ ਕਰਦਾ ਹੋਊਗਾ। ਉਹ ਆ ਗਈ ਜੀ ਆਪਣੀ ਮੋਟਰ, ਸਿੱਧਾ ਰਾਹ ਵਾ। ਆ ਗਈ ਜੀ ਆਪਣੀ ਮੋਟਰ, ਉਹ ਆਪਣਾ ਬਲਦ ਖੜਾ ਵਾ। ਹੁਣ ਆਪਾਂ ਡੈਡੀ ਨਾਲ ਪੱਠੇ ਚੁਕਾਉਣ ਲੱਗੇ ਸੀਗੇ ਜੀ। ਵੱਡਾ ਡੈਡੀ ਜੀ ਪੱਠੇ ਸਿੱਟਦਾ ਸੀਗਾ। ਅੱਜ ਇਹਨਾਂ ਦਾ ਵੀ ਕੰਮ ਲੇਟ ਹੋ ਗਿਆ, ਧਾਰਾਂ ਚੋਣੀਆਂ ਸੀਗੀਆਂ।
ਹੁਣ ਅਸੀਂ ਧਾਰਾਂ ਚੋਵਾਂਗੇ।
ਹਾਂਜੀ ਜੀ, ਆਪਣਾ ਜੀ ਸਾਰਾ ਕੰਮ ਹੁਣ ਨਿਬੜ ਗਿਆ ਸੀਗਾ, ਵੱਡੇ ਡੈਡੀ ਦਾ ਵੀ ਨਿਬੜ ਗਿਆ ਸੀਗਾ। ਹਾਂ, ਤੁਹਾਡੇ ਨਾਲ ਜੀ ਇੱਕ ਇੰਪੋਰਟੈਂਟ ਗੱਲ ਕਰਨੀ ਸੀਗੀ। ਪਹਿਲੀ ਵੀਡੀਓ ਤੇ ਜੀ ਬਹੁਤ ਵਧੀਆ ਰਿਸਪੌਂਸ ਆਇਆ ਤੁਹਾਡਾ, ਮੈਨੂੰ ਬਹੁਤ ਵਧੀਆ ਲੱਗਿਆ ਜੀ ਤੇ ਬਹੁਤ ਵਧੀਆ ਰਿਸਪੌਂਸ ਆਇਆ। ਮੇਰੇ ਹੁਣ ਪੇਪਰ ਚੱਲਦੇ ਆ ਜੀ, 28 ਤਰੀਕ ਨੂੰ ਮੇਰੇ ਖਤਮ ਹੋਣੇ ਆ। ਤੁਸੀਂ ਕੰਟੈਂਟ ਦੇ ਦਿਓ ਮੈਨੂੰ, ਕਮੈਂਟ ਕਰ ਦਿਓ ਕਿਤੇ ਵੀਡੀਓ ਬਣਾਈਏ, ਫਿਰ ਆਪਣੀਆਂ ਰੈਗੂਲਰ ਵੀਡੀਓ ਆਇਆ ਕਰਨਗੀਆਂ। 28 ਤਰੀਕ ਦੇ ਵਿੱਚ ਵਿੱਚ ਜੇ ਕੋਈ ਇੱਕ ਵੀਡੀਓ ਮਿਸ ਹੋ ਗਈ, ਸੌਰੀ ਉਹਦੇ ਵਾਸਤੇ, ਕਿਉਂਕਿ ਮੇਰੇ ਪੇਪਰ ਚੱਲ ਰਹੇ ਨੇ, ਇਹਦੇ ਕਰਕੇ ਮੇਰਾ ਪੜ੍ਹਾਈ 'ਚ ਧਿਆਨ ਚੱਲ ਰਿਹਾ ਹਜੇ। ਪੂਰਾ ਦਿਨ ਮੇਰਾ ਪੜ੍ਹਾਈ 'ਚ ਹੀ ਲੰਘ ਰਿਹਾ। ਹਾਂਜੀ, ਹੁਣ ਜੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। Okay, bye, tata, see you.